ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਗਿਰ ਗਾਂ ਦੇਖ ਰਹੇ ਹੋ ਜੀ, ਪਿਓਰ ਹੈ ਬਿਲਕੁਲ, ਤੇ ਇਹਦੀ ਚਵਾਈ ਹੁਣੇ ਹੁਣੇ ਹੋਈ ਹੈ। ਇਹ ਹੈਗੀ ਆ ABS ਵਾਲੇ ਸਬਰੀਨੋ ਬੁੱਲ ਦੀ, ਜਿਹੜਾ ਬ੍ਰਾਜ਼ੀਲ ਤੋਂ ਇੰਪੋਰਟ ਹੋਇਆ ਸੀ ਸੀਮਨ। ਜਿਹੜੀ ਇਹਦੀ ਮਾਂ ਸੀਗੀ, ਉਹ ਰਫਤਾਰ ਬੁੱਲ ਦੀ ਸੀਗੀ, ਉਹ ਵੀ ABS ਦਾ ਸੀਮਨ ਸੀ ਗਿਰ ਦਾ। ਤੇ ਅੱਗੇ ਜਿਹੜਾ ਇਹਨੂੰ ਉਹ ਬ੍ਰਾਜ਼ੀਲ ਵਾਲਾ ਪੈਸੀ ਲੱਗਿਆ ਸੀਗਾ, ਉਹਦੇ ਵਿੱਚੋਂ ਮੇਲ ਕਾਫ ਆਇਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ। ਤੇ ਇਹ ਥੋੜੇ ਦਿਨਾਂ ਦੀ ਸੂਈ ਆ, ਤੁਹਾਨੂੰ ਮੇਲ ਕਾਫ ਤੋਂ ਪਤਾ ਲੱਗ ਜਾਊਗਾ। ਆ ਦੇਖ ਰਹੇ ਹੋ ਜੀ, ਤੇ ਚੰਗੇ ਦੁੱਧ ਤੇ ਚੱਲ ਰਹੀ ਹੈ। ਬਾਕੀ ਜਦੋਂ ਪੀਕ ਲੈਵਲ ਤੇ ਆਊਗੀ ਤਾਂ ਉਹ ਦੁੱਧ ਤੁਹਾਨੂੰ ਜ਼ਰੂਰ ਦੱਸਿਆ ਜਾਊਗਾ ਕਿ ਆਪਣੇ ਇੰਡੀਅਨ ਬਲੱਡ ਦੇ ਵਿੱਚ ਜਦੋਂ ਬ੍ਰਾਜ਼ੀਲ ਵਾਲਾ ਜਿਹੜਾ ਇੰਪੋਰਟਡ ਸੀਮਨ ਲਾਇਆ ਤੇ ਦੁੱਧ ਦਾ ਕੋਈ ਫਰਕ ਪਿਆ। ਤੇ ਠੰਡੀ ਸੀਲ ਆ ਚੋਣ ਦੇ ਵਿੱਚ। ਸਭ ਤੋਂ ਵੱਡੀ ਗੱਲ ਹੈ ਜੀ, ਮਸ਼ੀਨ ਤੇ ਚਵਾਈ ਹੁੰਦੀ ਹੈ ਇਹਦੀ। ਮਸ਼ੀਨ ਤੇ ਇਹਦੀ ਚਵਾਈ ਚੱਲਦੀ ਹੈ ਨਾਲ ਦੂਸਰੀਆਂ ਗਾਵਾਂ ਦੇ, ਕਿਉਂਕਿ ਬਾਕੀ ਗਾਵਾਂ ਦੇ ਵਿੱਚ HF, jersey ਹੈਗੀਆਂ ਨੇ। ਆ ਜਿਹੜਾ ਦੇਖ ਰਹੇ ਹੋ ਜੀ ਸਕਰੀਨ ਦੇ ਉੱਪਰ, ਇਹ ਪੈਸੀ ਦਾ ਜਿਹੜਾ ਬ੍ਰਾਜ਼ੀਲ ਦਾ ਇੰਪੋਰਟਡ ਗਿਰ ਸੀਮਨ, ਇਹ ਪਿਓਰ ਗਿਰ ਨੂੰ ਲੱਗਿਆ ਸੀਗਾ। ਜਿਹੜੀ ਰਫਤਾਰ ਤੋਂ ਅੱਗੇ ਆ ਗਿਆ ਸਬਰੀਨੋ, ਸਬਰੀਨੋ ਤੋਂ ਅੱਗੇ ਆ ਗਿਆ ਪੈਸੀ। ਤਾਂ ਇਹ ਮੇਲ ਕਾਫ ਆਇਆ ਜੀ, ਦੇਖ ਰਹੇ ਹੋ ਸਕਰੀਨ ਦੇ ਉੱਪਰ, ਬਹੁਤ ਸੋਹਣਾ ਬੱਚਾ ਆਇਆ।